ਲਓ ਜੀ, ਨੂਰ ਪੰਜਾਬੀ ਢਾਬਾ, ਇੱਧਰੋਂ ਪਟਿਆਲਾ ਰੋਡ ਜੀ, ਹਾਈਵੇ ਰੋਡ, ਇੱਧਰੋਂ ਆਪਣਾ ਬਰਨਾਲਾ ਰੋਡ ਜੀ। ਆਇਓ, ਤੁਹਾਨੂੰ ਆਪਾਂ ਬਾਪੂ ਜੀ ਨਾਲ ਗੱਲ ਕਰਾਵਾਂਗੇ। ਬਾਪੂ ਜੀ, ਪ੍ਰੈਸ ਦੀ ਮਾੜਾ ਜਿਹਾ ਦਿਖਾਉਂਗੇ ਜੀ?
ਉਹ ਦੇਖੋ, ਆਹ ਸਾਡਾ ਹਮ
ਆਹ ਦੇਖੋ, ਬਾਪੂ ਜੀ ਆਪਾਂ ਨੂੰ ਸਾਰੇ ਵਿਚਾਰ ਸਾਂਝੇ ਕਰਨਗੇ ਆਪਦੇ। ਬੋਲੋ ਜੀ, ਬੋਲੋ।
ਵੀ ਪੁਰਾਣੀ ਸੱਭਿਅਤਾ ਹਰੇਕ ਤਸਵੀਰ ਬੋਲਦੀ ਆ, ਆਪਦੀ ਸ਼ੋਅ ਕਰਦੀ ਹੈ ਚੀਜ਼।
ਹਾਂਜੀ, ਹਾਂ।
ਇਹਨੂੰ ਬੋਲਣ ਜੇ ਨਹੀਂ ਬੋਲ ਸਕਦੀ, ਦੱਸਦੀ ਤਾਂ ਵੀ ਅੱਗੇ ਬਚ ਕੇ ਜਾਓ। ਇਹ ਚੀਜ਼ ਬੋਲਦੀ ਹੈ।
ਦੋ।
ਆਹ ਅਸੀਂ ਕਬਾੜੀਏ ਤੋਂ ਚੱਕ ਕੇ ਲਿਆਂਦਾ ਹੋਇਆ।
ਠੀਕ ਹੈ ਜੀ।
ਇੰਨਾ ਇੰਨਾ ਕੰਮ।
ਅੱਛਾ ਜੀ।
ਜਦੋਂ ਕਬਾੜੀਏ ਤੋਂ ਲਿਆਂਦਾ, ਉਹ ਆ ਪ੍ਰੋਫੈਸਰ ਸਾਨੂੰ ਕਹਿੰਦੇ, "ਇਹ ਕੀ ਕੀਤਾ ਜੀ?"
ਅੱਛਾ ਜੀ।
"ਕੀ ਕਰੋਗੇ ਮਾਸਟਰ ਜੀ, ਕਿੱਥੋਂ ਕਬਾੜ ਚੱਕ ਲਿਆ?" ਮੈਂ ਹੁਣ ਤੁਹਾਡੇ ਆਉਣ ਤੋਂ ਇਹ ਤਾਂ ਲਾਹ ਤਾ ਮੈਂ, ਚਾਦਰੇ ਚੂਦਰੇ ਪਾਏ ਹੋਏ ਸੀ।
ਅੱਛਾ, ਠੀਕ।
ਇਹ ਉਹਨਾਂ ਨੇ ਖਰਾਬ ਕਰ ਦਿੱਤਾ।
ਠੀਕ ਹੈ ਜੀ।
ਮਿੱਟੀ ਆਉਣ ਲੱਗ ਗਈ ਨਾ।
ਠੀਕ ਹੈ ਜੀ।
ਇਹਦਾ ਚਾਦਰਾ ਝੱਗਾ ਬਹੁਤ ਸੋਹਣਾ ਪਾ ਕੇ ਜੈਂਟਲਮੈਨ ਬਣਿਆ ਹੋਇਆ ਜੀ।
ਠੀਕ ਹੈ ਜੀ। ਇਹਦੇ ਚਾਦਰਾ ਪਾਇਆ ਹੋਇਆ ਸੀਗਾ ਜੀ, ਬਾਪੂ ਜੀ ਕਹਿੰਦੇ ਆਪਣੇ।
ਹਾਂ, ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ।
ਠੀਕ ਹੈ ਬਾਪੂ ਜੀ, ਹੋਰ ਦੱਸੋ ਮਾੜਾ ਪ੍ਰੈਸ ਬਾਰੇ ਕੀ ਕਹਿੰਦੇ ਸੀ?
ਆਹ ਦੇਖੋ ਪ੍ਰੈਸ।
ਕਿੱਥੇ ਸੀ ਪ੍ਰੈਸ ਆਪਣੀ? ਬਾਪੂ ਜੀ ਆਪਾਂ ਨੂੰ ਪੁਰਾਣੇ ਕਿੰਨੇ ਕਿੰਨੇ ਸੰਨ 'ਚ ਸੀ ਬਾਪੂ ਜੀ?
ਮੈਂ ਸਕੂਲ ਮਾਸਟਰ ਹੋਇਆ ਜੀ।
ਇਹ ਬਲਦਾਂ ਬਾਰੇ ਗਿਆਨ ਦੇਣਗੇ ਬਾਪੂ ਜੀ ਆਪਣੇ।
ਲੋਕ ਭੁੱਲ ਹੀ ਗਏ, ਇੱਕ ਬਲਦ ਆਹ ਬਣਾ ਲਈਆਂ ਹੁਣ ਮੋਟਰਸਾਈਕਲ ਪਿੱਛੇ ਰੇਹੜੀਆਂ।
ਹਾਂਜੀ।
ਪੁਰਾਣੇ ਬਲਦਾਂ ਨੂੰ ਯਾਦ ਹੀ ਨਹੀਂ ਕਰਦੇ ਲੋਕ, ਛੱਡ ਕੇ ਡੰਡੇ ਮਾਰਦੇ ਸੜਕਾਂ ਤੇ ਤੁਰੇ ਫਿਰਦੇ। ਜਿਨ੍ਹਾਂ ਨੇ ਸਾਨੂੰ ਰੋਟੀ ਦਿੱਤੀ ਹੈ, ਜਿਨ੍ਹਾਂ ਸਾਨੂੰ ਇਸ ਸਟੇਜ ਤੇ ਭੇਜਿਆ, ਉਹਨਾਂ ਵਾਸਤੇ ਭੁੱਲ ਗਏ ਲੋਕ। ਆਹ ਪ੍ਰੈਸ ਉਹਨਾਂ ਦੇ ਬਿਜਲੀ ਤੇ ਲਾ ਕੇ ਕਰ ਦਿੰਦੇ ਕਿਸੇ।
ਆਹ ਬਾਪੂ ਜੀ, ਚੱਕੀ ਬਾਰੇ ਮਾੜਾ ਜਿਹਾ, ਚੱਕੀ ਬਾਰੇ ਦੱਸੋ ਮਾੜਾ ਜਿਹਾ, ਲੋਕਾਂ ਨੂੰ ਗਿਆਨ ਦਿਓ ਮਾੜਾ ਜਿਹਾ।
ਦੇਖੋ, ਪਹਿਲਾਂ ਲੋਕ ਇੱਥੇ ਆਟਾ ਪੀਂਹਦੇ ਸੀ, ਹੁਣ ਜਾ ਕੇ ਬਿਜਲੀ ਵਾਲੀਆਂ ਚੱਕੀਆਂ ਤੇ ਪਿਹਾਉਂਦੇ ਫਿਰਦੇ ਨੇ। ਤੜਕੇ ਘਰ ਦੇ ਜਿਹੜੀ ਲੇਡੀ ਸੀ ਉੱਠਦੀ, 2-4 ਕਿਲੋ, 5 ਕਿਲੋ ਆਟਾ ਬਣਾ ਕੇ।
ਇਹ ਬਾਪੂ ਜੀ ਵੀ ਕਿ ਵਧੀਆ ਬਿਮਾਰੀ ਨਹੀਂ ਲੱਗਦੀ ਹੈ ਨਾ ਜੀ ਕਿ ਇਹਦੇ ਨਾਲ ਹੀ?
ਸਾਫ਼ ਸੁਥਰਾ ਸੀਗਾ।
ਹਾਂ ਜੀ।
ਕਸਰਤ ਹੁੰਦੀ ਸੀ।
ਆਹ ਹੁਣ ਦੇਖੋ, ਆਪਾਂ ਜਿਹੜਾ ਅੱਗ ਸਵਾਹ ਖਾਈ ਜਾਂਦੇ ਹਾਂ ਬਿਮਾਰੀਆਂ ਨਾਲ।
ਕੈਂਸਰ ਕੂੰਸਰ ਹੁੰਦੇ ਨੇ, ਹੁਣ ਬਿਮਾਰੀਆਂ ਨੇ।
ਇਹੀ ਕਾਰਨ ਆ ਨਾ ਜੀ।
ਸ਼ੂਗਰ ਕਿਹਨੂੰ ਹੁੰਦਾ ਸੀ ਪਹਿਲਾਂ?
ਹਾਂ ਜੀ।
ਕੈਂਸਰ ਕਿਹਨੂੰ ਹੁੰਦਾ ਸੀ ਪਹਿਲਾਂ?
ਹਾਂਜੀ।
ਟੀਬੀ ਕਿਹਨੂੰ ਹੁੰਦੀ ਸੀ ਪਹਿਲਾਂ?
ਤੇ ਬਾਪੂ ਜੀ, ਮਾੜਾ ਚਰਖੇ ਬਾਰੇ।
ਇਹ ਮੈਂ ਆਪਦੀ ਆਪ
2 ਮਿੰਟ, ਚਰਖੇ ਬਾਰੇ ਦੱਸ ਦਿਓ ਮਾੜਾ ਜਿਹਾ। ਇਹ ਬਾਪੂ ਜੀ ਚਰਖੇ ਬਾਰੇ ਵੀ ਦੱਸਣਗੇ ਆਪਾਂ ਨੂੰ ਮਾੜਾ ਜਿਹਾ।
ਆਹ ਦੇਖੋ, ਲੋਕ ਪਹਿਲੀਆਂ ਲੇਡੀਜ਼ ਚਰਖਾ ਕੱਤ ਕੇ ਆਪਦਾ ਉਹ ਕਰਦੀਆਂ, ਬੁਣਦੀਆਂ, ਦਰੀਆਂ ਬਣਾਉਂਦੀਆਂ, ਖੇਸ ਬਣਾਉਂਦੀਆਂ। ਹੁਣ ਇਹ ਪਤਾ ਹੀ ਨਹੀਂ ਬੱਚਿਆਂ ਨੂੰ ਵੀ ਚਰਖਾ ਚੀਜ਼ ਕੀ ਹੁੰਦੀ।
ਇਹ ਚੀਜ਼ਾਂ ਆਪਣੇ ਇਕੱਲੇ ਬਾਪੂ ਜੀ ਢਾਬੇ ਤੇ ਨੇ ਇਕੱਲਾ। ਇਹ ਆਪਣਾ ਰੋਡ ਕਿਹੜਾ ਜੀ?
ਇਹ ਸੰਗਰੂਰ ਬਰਨਾਲਾ ਰੋਡ ਹੈ।
ਤੇ ਪਿੰਡ ਜੀ?
ਪਿੰਡ ਬੜਬਰਾ ਜੀ।
ਪਿੰਡ ਬੜਬਰਾ ਜੀ, ਸੰਗਰੂਰ ਰੋਡ ਆ, ਹਾਈਵੇ। ਇੱਧਰੋਂ ਜਿਵੇਂ ਆਪਾਂ ਪਟਿਆਲੇ ਰੋਡ ਜੀ, ਇੱਧਰ ਤੁਹਾਨੂੰ ਦਿਖਾਉਣੇ ਆ ਜੀ ਬਰਨਾਲਾ ਰੋਡ। ਆ ਜਾਓ, ਆਪਾਂ ਬਾਪੂ ਜੀ ਨਾਲ ਹੋਰ ਵੀ ਆਪਾਂ ਤੁਹਾਨੂੰ ਵੀਡੀਓ ਸਾਂਝੀ ਕਰਾਂਗੇ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਰਹੋ ਤਾਂ ਕਿ ਆਪਾਂ ਤੁਹਾਨੂੰ ਪੰਜਾਬੀ ਕਲਚਰ ਦਿਖਾਉਂਦੇ ਰਹੀਏ।
ਹੁਣ ਬਾਪੂ ਜੀ ਅੰਦਰ ਆਪਾਂ ਨੂੰ ਲੈ ਕੇ ਜਾ ਰਹੇ ਨੇ, ਉਹ ਵੀ ਆਪਾਂ ਨੂੰ ਦਿਖਾਉਣਗੇ ਜੀ ਕੋਈ ਕੁਝ ਨਵੀਂ ਆਈਟਮ।
ਇਹ ਪਹਿਲੀ ਪ੍ਰੈਸ।
ਲੋ ਜੀ ਦੋਸਤੋ, ਇਹ 1923 ਦੀ ਪ੍ਰੈਸ ਆ ਜੀ। ਇਹ ਬਾਪੂ ਜੀ ਨੇ ਯਾਦ ਸਾਂਭੀ ਹੋਈ ਹੈ ਇਹਦੀ।
ਇੱਥੋਂ ਦੀ ਉਹ ਕੱਢਦੇ ਨੇ ਸਵਾਹ ਜੀ, ਪਾਉਂਦੇ ਕੋਲੇ ਪਾ ਕੇ ਥੱਲੇ ਆ ਜਾਂਦੀ ਤਾਂ।
ਇੱਥੋਂ ਦੀ ਕੋਲਾ ਪੈਂਦਾ ਸੀਗਾ ਜੀ। ਤੇ ਬਾਪੂ ਜੀ ਫਿਰ ਕੋਲਾ ਪਾ ਕੇ,
ਕੋਲਾ ਪਾ ਕੇ ਐਂ ਬੰਦ ਕਰ ਲੈਂਦੇ।
ਕੋਲਾ ਪਾ ਕੇ ਇਸ ਤਰ੍ਹਾਂ ਇਹ ਬੰਦ ਹੋ ਜਾਂਦੀ ਸੀ। ਆਹ ਖੁੱਲ੍ਹਦੀ ਕਰੋ ਜੀ।
ਜਿੰਦਾ ਕਹੇ ਜਾਂ ਕਰਨਾ।
ਆਹ ਦੇਖੋ ਜੀ, ਲੌਕ ਹੁੰਦਾ ਸੀਗਾ ਜੀ ਪੁਰਾਣੇ ਸਮਿਆਂ 'ਚ। ਇਹ ਚੀਜ਼ਾਂ ਜੀ ਖਤਮ ਹੋ ਚੁੱਕੀਆਂ ਨੇ ਅੱਜ ਦੇ ਪੰਜਾਬੀ ਕਲਚਰ ਆਪਣਾ। ਤੇ ਆਹ ਬਾਪੂ ਜੀ ਕਹਿੰਦੇ ਆਪਣਾ ਅੰਦਰਲਾ ਪੰਜਾਬੀ ਢਾਬੇ ਦੇ ਜਦੋਂ ਅੰਦਰ ਐਂਟਰ ਹੁੰਦੇ ਜੀ, ਤੁਹਾਨੂੰ ਉਹ ਦਿਖਾ ਰਹੇ ਆਪਾਂ। ਆਹ ਦੇਖੋ, ਇਸ ਤਰ੍ਹਾਂ ਆਪਣੇ ਪੁਰਾਣੇ ਘਰ ਹੁੰਦੇ ਸੀ।
ਇਹ ਆਟਾ ਇਸ ਲੋਟ ਤਿਆਰ ਕਰਦੇ ਛੱਜ ਕੇ, ਛੱਜ ਨਾਲ ਛਾਣ ਕੇ।
ਠੀਕ ਹੈ ਜੀ।
ਫਿਰ ਕਣਕ ਤਿਆਰ।
ਆਇਓ ਆਪਾਂ ਮਾੜਾ ਗਾਹਾਂ ਚੱਲੀ ਚੱਲੋ ਜੀ। ਤੇ ਆਹ ਬਾਪੂ ਜੀ ਆਪਣੇ ਨੂੰ ਦਿਖਾ ਰਹੇ ਨੇ ਪੰਜਾਬੀ ਕਲਚਰ ਆਪਣਾ।
ਇਹ ਭੁੱਲ ਗਏ ਲੋਕ, ਗੱਡੇ ਗੁੱਡੇ ਤਾਂ ਭੁੱਲ ਗਏ।
ਇਹ ਤੁਹਾਡੇ ਸਮੇਂ 'ਚ ਜੀ, ਕਿੰਨੇ ਕੁ ਟਾਈਮ 'ਚ ਸੀ ਬਾਪੂ ਜੀ ਇਹ?
ਇਹ 60-65 ਚੱਲਦੀਆਂ ਸਾਰੀਆਂ ਚੀਜ਼ਾਂ।
ਠੀਕ ਹੈ ਜੀ।
70 ਤੱਕ ਚੱਲੀਆਂ ਨੇ।
ਠੀਕ ਹੈ ਜੀ।
ਆਹ ਦੇਖੋ, ਆਹ ਸਭ ਲੋਕ ਬੈਠੇ।
ਆਹ ਦੇਖੋ, ਸਾਰਾ ਪੂਰਾ ਵਧੀਆ ਜੀ ਪੰਜਾਬੀ ਕਲਚਰ ਆ। ਨੂਰ ਪੰਜਾਬੀ ਢਾਬੇ ਤੇ ਜ਼ਰੂਰ ਆਇਓ ਜਦੋਂ ਲੰਘਦੇ ਕਰਦੇ ਹੁੰਦੇ ਵੀਰੋ।
ਆਹ ਲਾਈਟ ਨੂੰ ਲੋਕ ਭੁੱਲ ਹੀ ਗਏ ਕਬਾੜੀਆਂ।
ਆਹ ਲਾਲਟੈਨ ਹੁੰਦੇ, ਬਹੁਤ ਵਧੀਆ ਚੀਜ਼ ਦਿਖਾਈ ਹੈ ਬਾਪੂ ਨੇ। ਅੱਜ ਦੇਖੋ, ਪੁਰਾਣੇ ਸਮਿਆਂ 'ਚ ਇਹ ਚੀਜ਼ਾਂ ਖਤਮ ਹੋ ਚੁੱਕੀਆਂ ਨੇ ਜੀ।
ਆਹ ਦੇਖੋ, ਪੁਰਾਣਾ ਹੱਟ ਚੱਲਦਾ। ਪਾਕਿਸਤਾਨੀ। ਇਸ ਲੋਟ ਖੂਹ ਚੋਂ ਪਾਣੀ ਕੱਢਦੇ ਸੀ ਲੋਕ, ਹੁਣ ਤਾਂ ਲੋਕਾਂ ਨੂੰ
ਇਸ ਤਰ੍ਹਾਂ ਹੀ ਖੂਹ 'ਚੋਂ ਪਾਣੀ ਕੱਢਦੇ ਹੁੰਦੇ ਸੀਗੇ ਜੀ। ਪੁਰਾਣਾ ਕੀ ਕਹਿੰਦੇ ਹੁੰਦੇ ਬਾਪੂ ਜੀ ਉਹਨੂੰ?
ਇਹ ਪੁਰਾਣਾ ਹਲਟ ਹੈ।
ਹਲਟ, ਪੁਰਾਣਾ ਹਲਟ ਹੁੰਦਾ ਸੀਗਾ ਜੀ। ਕਈ ਵੀਰਾਂ ਨੂੰ ਪਤਾ ਨਹੀਂ ਹੋਣਾ ਜੀ।
ਖੂਹ ਕਹਿੰਦੇ ਪੰਜਾਬੀ।
ਬਹੁਤ ਸੋਹਣਾ ਦ੍ਰਿਸ਼ ਬਣਾਇਆ ਅੰਦਰ।
ਟੋਪੇ ਲਾਏ ਹੋਏ ਬਲਦਾਂ ਦੇਖੋ। ਆਪਦੇ ਆਪ ਹੀ ਬਹੁਤ ਤੁਰੇ ਫਿਰਦੇ ਸਾਰੀ ਦਿਹਾੜੀ।
ਬਹੁਤ ਸੋਹਣਾ ਦ੍ਰਿਸ਼ ਬਣਾਇਆ, ਰੂਹ ਖੁਸ਼ ਹੁੰਦੀ ਆ ਇੱਥੇ ਅੰਦਰ ਆ ਕੇ ਬਾਪੂ ਕੋਲ। ਤੁਸੀਂ ਵੀ 10 ਮਿੰਟ ਚਾਹ ਪਾਣੀ ਪੀ ਕੇ ਜਾਇਓ ਜ਼ਰੂਰ ਨੂਰ ਪੰਜਾਬੀ ਢਾਬੇ ਤੇ, ਬੜਬੜ ਰੋਡ।
ਆਹ ਸਾਡੇ ਬੰਦੇ ਛੋੜ ਦੇ।
ਹਾਂਜੀ, ਆਹ ਵੀਰ ਆਪਣੇ ਇੱਥੇ ਹੀ ਹੁੰਦੇ ਨੇ ਪੰਜਾਬੀ ਢਾਬੇ ਤੇ ਨੂਰ ਦੇ। ਇਹ ਦ੍ਰਿਸ਼ ਆ ਨੂਰ ਪੰਜਾਬੀ ਢਾਬੇ ਦਾ ਬੜਬੜ। ਆਹ ਰੋਡ ਆ ਜੀ ਬਰਨਾਲਾ, ਇੱਧਰੋਂ ਪਟਿਆਲਾ ਰੋਡ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਲਾਈਕ ਕਮੈਂਟ ਕਰਦੇ ਰਹੋ। ਇਹ ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਆ ਜੀ, ਦਿਖਾ ਰਹੇ ਤੁਹਾਨੂੰ ਆਪਾਂ।